ਪੱਪਾ। ਪੱਪੈ ਪਾਤਸਾਹੁ ਪਰਮੇਸਰ ਵੇਖਣ ਕੋ ਪਰਪੰਚ ਕੀਆ। ਪੱਪਾ ਪੰਜਾਬੀ ਵਰਨਮਾਲਾ ਦਾ ਛੱਬੀਵਾਂ ਅੱਖਰ ਹੈ। ਪੱਪੇ ਅੱਧਕ ਪੱਪੇ ਕੰਨਾ ਪੱਪਾ। P A double P A ਪੱਪਾ। ਪੱਪਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ ਪੱਪਾ ਪਤੰਗ, ਪੱਪਾ ਪਤੀਲਾ। ਮੁਹਾਰਨੀ ਵਿੱਚ ਮਾਤਰਾ ਸਹਿਤ ਪੱਪਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਪੱਪਾ ਮੁਕਤਾ ਪ, ਪੱਪੇ ਕੰਨਾ ਪਾ, ਪੱਪੇ ਕੰਨਾ ਉੱਤੇ ਬਿੰਦੀ ਪਾਂ, ਪੱਪੇ ਸਿਹਾਰੀ ਪੇ, ਪੱਪੇ ਬਿਹਾਰੀ ਪੀ, ਪੱਪੇ ਔਂਕੜ ਪੁ, ਪੱਪੇ ਦੁਲੈਂਕੜੇ ਪੂ, ਪੱਪੇ ਲਾਵਾਂ ਪੇ, ਪੱਪੇ ਦੁਲਾਵਾਂ ਪੈ, ਪੱਪੇ ਹੋੜਾ ਪੋ, ਪੱਪੇ ਕਨੌੜਾ ਪੌ, ਪੱਪੇ ਟਿੱਪੀ ਪੰ। ਫੱਫਾ। ਫੱਫੈ ਫਾਹੀ ਸਭ ਜਗ ਫਾਸਾ, ਜਮ ਕੈ ਸੰਗਲ ਬੰਧ ਲਿਆ। ਫੱਫਾ ਪੰਜਾਬੀ ਵਰਨਮਾਲਾ ਦਾ ਸਤਾਈਵਾਂ ਅੱਖਰ ਹੈ। ਫੱਫੇ ਅੱਧਕ ਫੱਫੇ ਕੰਨਾ ਫੱਫਾ। F A double F A ਫੱਫਾ। ਫੱਫਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ ਫੱਫਾ ਫੁਲਕਾਰੀ, ਫੱਫਾ ਫੁੱਲ। ਮੁਹਾਰਨੀ ਵਿੱਚ ਮਾਤਰਾ ਸਹਿਤ ਫੱਫਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਫੱਫਾ ਮੁਕਤਾ ਫ, ਫੱਫੇ ਕੰਨਾ ਫਾ, ਫੱਫੇ ਕੰਨਾ ਉੱਤੇ ਬਿੰਦੀ ਫਾਂ, ਫੱਫੇ ਸਿਹਾਰੀ ਫੇ, ਫੱਫੇ ਬਿਹਾਰੀ ਫੀ, ਫੱਫੇ ਔਂਕੜ ਫੁ, ਫੱਫੇ ਦੁਲੈਂਕੜੇ ਫੂ, ਫੱਫੇ ਲਾਵਾਂ ਫੇ, ਫੱਫੇ ਦੁਲਾਵਾਂ ਫੈ, ਫੱਫੇ ਹੋੜਾ ਫੋ, ਫੱਫੇ ਕਨੌੜਾ ਫੌ, ਫੱਫੇ ਟਿੱਪੀ ਫੰ। ਬੱਬਾ। ਬੱਬੈ ਬਾਜੀ ਖੇਲਣ ਲਾਗਾ, ਚੌਪੜ ਕੀਤੇ ਚਾਰ ਜੁਗਾ। ਬੱਬਾ ਪੰਜਾਬੀ ਵਰਨਮਾਲਾ ਦਾ ਅਠਾਈਵਾਂ ਅੱਖਰ ਹੈ। ਬੱਬੇ ਅੱਧਕ ਬੱਬੇ ਕੰਨਾ ਬੱਬਾ। B A double B A ਬੱਬਾ। ਬੱਬਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ ਬੱਬਾ ਬੱਕਰੀ, ਬੱਬਾ ਬਾਲਟੀ। ਮੁਹਾਰਨੀ ਵਿੱਚ ਮਾਤਰਾ ਸਹਿਤ ਬੱਬਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਬੱਬਾ ਮੁਕਤਾ ਬ, ਬੱਬੇ ਕੰਨਾ ਬਾ, ਬੱਬੇ ਕੰਨਾ ਉੱਤੇ ਬਿੰਦੀ ਬਾਂ, ਬੱਬੇ ਸਿਹਾਰੀ ਬੇ, ਬੱਬੇ ਬਿਹਾਰੀ ਬੀ, ਬੱਬੇ ਔਂਕੜ ਬੁ, ਬੱਬੇ ਦੁਲੈਂਕੜੇ ਬੂ, ਬੱਬੇ ਲਾਵਾਂ ਬੇ, ਬੱਬੇ ਦੁਲਾਵਾਂ ਬੈ, ਬੱਬੇ ਹੋੜਾ ਬੋ, ਬੱਬੇ ਕਨੌੜਾ ਬੌ, ਬੱਬੇ ਟਿੱਪੀ ਬੰ।
ਭੱਬਾ ਭੱਬੈ ਭਾਲਹਿ ਸੇ ਫਲ ਪਾਵਹਿ ਗੁਰ ਪ੍ਰਸਾਦੀ ਜਿਨ ਕੋ ਭਉ ਪਇਆ। ਭੱਬਾ ਪੰਜਾਬੀ ਵਰਨਮਾਲਾ ਦਾ ਉਨੱਤੀਵਾਂ ਅੱਖਰ ਹੈ। ਭੱਬੇ ਅੱਧਕ ਬੱਬੇ ਕੰਨਾ ਭੱਬਾ। B H A double B A Bhabba. ਭੱਬਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ ਭੱਬਾ ਭਾਂਡੇ, ਭੱਬਾ ਭੇਡ। ਮੁਹਾਰਨੀ ਵਿੱਚ ਮਾਤਰਾ ਸਹਿਤ ਭੱਬਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਭੱਬਾ ਮੁਕਤਾ ਭ, ਭੱਬੇ ਕੰਨਾ ਭਾ, ਭੱਬੇ ਕੰਨਾ ਉੱਤੇ ਬਿੰਦੀ ਭਾਂ, ਭੱਬੇ ਸਿਹਾਰੀ ਭੇ, ਭੱਬੇ ਬਿਹਾਰੀ ਭੀ, ਭੱਬੇ ਔਂਕੜ ਭੁ, ਭੱਬੇ ਦਲੈਂਕੜੇ ਭੂ, ਭੱਬੇ ਲਾਵਾਂ ਭੇ, ਭੱਬੇ ਦਲਾਵਾਂ ਭੈ, ਭੱਬੇ ਹੋੜਾ ਭੋ, ਭੱਬੇ ਕਨੌੜਾ ਭੌ, ਭੱਬੇ ਟਿੱਪੀ ਭੰ। ਮੰਮਾ ਮੰਮੈ ਮੋਹ ਮਰਨ ਮਧਸੂਦਨ ਮਰਨ ਭਇਆ ਤਬ ਚੇਤਵਿਆ। ਮੰਮਾ ਪੰਜਾਬੀ ਵਰਨਮਾਲਾ ਦਾ ਤੀਹਵਾਂ ਅੱਖਰ ਹੈ। ਮੰਮੇ ਟਿੱਪੀ ਮੰਮੇ ਕੰਨਾ ਮੰਮਾ। M A double M A ਮੰਮਾ। ਮੰਮਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ ਮੰਮਾ ਮੋਰ, ਮੰਮਾ ਮੱਖੀ। ਮੁਹਾਰਨੀ ਵਿੱਚ ਮਾਤਰਾ ਸਹਿਤ ਮੰਮਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਮੰਮਾ ਮੁਕਤਾ ਮ, ਮੰਮੇ ਕੰਨਾ ਮਾ, ਮੰਮੇ ਕੰਨਾ ਉੱਤੇ ਬਿੰਦੀ ਮਾਂ, ਮੰਮੇ ਸਿਹਾਰੀ ਮੇ, ਮੰਮੇ ਬਿਹਾਰੀ ਮੀ, ਮੰਮੇ ਔਂਕੜ ਮੋ, ਮੰਮੇ ਦਲੈਂਕੜੇ ਮੂ, ਮੰਮੇ ਲਾਵਾਂ ਮੇ, ਮੰਮੇ ਦਲਾਵਾਂ ਮੈਂ, ਮੰਮੇ ਹੋੜਾ ਮੋ, ਮੰਮੇ ਕਨੌੜਾ ਮੌ, ਮੰਮੇ ਟਿੱਪੀ ਮੰਗ।